ਕੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ ਤੇ ਕਲਾਊਡ ਸੀਡਿੰਗ ਦੇ ਟ్రਾਇਲ ਵੀ ਪਿਛਲੇ ਦਿਨਾਂ ਤੋਂ ਕੀਤੇ ਗਏ ਆ ਅਤੇ ਨਗਰ ਨਿਗਮ ਦੇ ਵੱਲੋਂ ਵੀ ਪੂਰੀ ਕਮਰ ਕੱਸੀ ਗਈ ਹੈ ਤੇ ਹਰ ठाਵ ਤੇ ਸਫਾਈ ਦਾ ਵੀ ਵਿਸ਼ੇਸ਼ ਖਾਸ ਕਰਕੇ ਜਿਹੜਾ ਧਿਆਨ ਰੱਖਿਆ ਜਾ ਰਿਹਾ ਤੇ ਪਰ ਪ੍ਰਦੂਸ਼ਣ ਕੰਟਰੋਲ ਨਹੀਂ ਹੋਇਆ ਦਿੱਲੀ ਵਾਸੀਆਂ ਨੂੰ ਇਸ ਦੇ ਨਾਲ ਵੱਡੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਤੇ ਹਾਲਾਂਕਿ ਗ੍ਰੈਪ 1 ਗ੍ਰੈਪ 2 ਦੇ ਨਿਯਮ ਵੀ ਲਾਗੂ ਕੀਤੇ ਗਏ ਸੀ ਤੇ ਹੁਣ ਗ੍ਰੈਪ 3 ਦੇ ਨਿਯਮ ਵੀ ਜਿਹੜੇ ਆ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਆ ਤੇ ਲਗਾਤਾਰ ਪ੍ਰਦੂਸ਼ਣ ਜਿਹੜਾ ਵਧ ਰਿਹਾ ਉਹਦੇ ਨਾਲ ਇੱਕ ਆਈ ਲੈਵਲ ਦੀ ਜਕਰ ਗੱਲ ਕਰ ਲਈਏ ਤੇ ਖਰਾਬ ਸ਼ਰਨੀਆਂ ਦੇ ਵਿੱਚ ਦਰਜ ਕੀਤਾ ਗਿਆ ਤੇ ਕਈ ਥਾਵਾਂ ਤੇ 400 ਤੋਂ ਵੱਧ ਇਹ ਇੱਕੋ ਹੀ ਲੈਵਲ ਜਿਹੜਾ ਉਹ ਦਰਜ ਕੀਤਾ ਜਾ ਰਿਹਾ ਤੇ ਦਿੱਲੀ ਐਨਸੀਆਰ ਦੀ ਵੀ ਪਿਛਲੇ ਦਿਨੇ ਗੱਲ ਕੀਤੀ ਹੈ ਕਿ ਦਿੱਲੀ ਐਨਸੀਆਰ ਤੋਂ ਕਈ ਥਾਵਾਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਪ੍ਰਦੂਸ਼ਣ ਜਿਹੜਾ ਉਹ ਲਗਾਤਾਰ ਹੁਣ ਵੱਧਦਾ ਹੀ ਨਜ਼ਰ ਆ ਰਿਹਾ ਤੇ ਹਾਲਾਂਕਿ ਪਿਛਲੇ 2 ਦਿਨਾਂ ਇਹ ਖਬਰ ਸਾਹਮਣੇ ਆਈ ਸੀ ਕਿ ਪ੍ਰਦੂਸ਼ਣ ਕਿਤੇ ਨਾ ਕਿਤੇ ਘੱਟ ਜ਼ਰੂਰ ਹੋਇਆ ਲੋਕਾਂ ਨੂੰ ਰਾਹਤ ਮਿਲੀ ਆ ਪਰ ਫਿਰ ਤੋਂ ਪ੍ਰਦੂਸ਼ਣ ਜਿਹੜਾ ਉਹ ਵੱਧ ਚੁੱਕਿਆ ਤੇ ਦਿੱਲੀ ਵਾਸੀਆਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਿਵੇਂ ਕਿ ਸਾਹ ਲੈਣ ਦੇ ਵਿੱਚ ਦਿੱਕਤ ਅਤੇ ਜੇਕਰ ਕਈਆਂ ਨੂੰ ਬਿਮਾਰੀਆਂ ਨੇ ਤਾਂ ਉੱਥੇ ਹੀ 마ਸਕ ਲਗਾਉਣ ਦੀ ਵੀ ਡਾਕਟਰਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਘਰੋਂ ਬਾਹਰ ਜਿਹੜਾ 마ਸਕ ਲਗਾਏ ਬਿਨਾ ਨਾ ਨਿਕਲਿਆ ਜਾਵੇ ਤਾਂ ਉੱਥੇ ਗ੍ਰੈਪ 3 ਦੇ ਹੁਣ ਨਿਯਮ ਵੀ ਲਾਗੂ ਕਰ ਦਿੱਤੇ ਗਏ ਨੇ ਤਿੰਨ ਨਿਯਮ ਦੇ ਜਿਹੜੇ ਤਿੰਨ ਦੇ ਨਿਯਮ ਲਾਗੂ ਕੀਤੇ ਕਿ ਉਹਨਾਂ ਬਾਰੇ ਜਾਣਕਾਰੀ ਲੈ ਲੈਣੇ ਕਿ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਅਮਨ ਦਿੱਲੀ ਦੇ ਵਿੱਚ ਪ੍ਰਦੂਸ਼ਣ ਵਧ ਰਿਹਾ ਗ੍ਰੈਪ 3 ਦੇ ਨਿਯਮ ਲੱਗ ਹੋ ਚੁੱਕੇ ਤੇ ਇਹਨਾਂ ਨਿਯਮਾਂ ਦੇ ਵਿੱਚ ਕੀ ਕੀ ਹੈ ਕਿ 5ਵੀਂ ਤੱਕ ਦੇ ਜਿਹੜੇ ਸਕੂਲ ਆ ਉਹ ਵੀ ਬੰਦ ਰੱਖਣ ਦੀ ਅਪੀਲ ਕੀਤੀ ਗਈ ਹੈ ਬਿਲਕੁਲ ਕੱਲ ਜੋ ਮੁੱਖ ਮੰਤਰੀ ਨੇ ਐਲਾਨ ਕੀਤਾ ਕਰੈ ਦਿੱਲੀ ਤੋਂ ਬੰਦ ਹੋਇਆ ਹੈ ਕਿ ਜਿਹੜੀ ਕਿਤੇ ਜੋ ਹਵਾ ਹੈ ਉਹ ਪਹਿਲ ਕਾਫਰ ਨਹੀਂ ਵਾਲੀ ਹੁਣ ਲੱਗ ਗਈ ਹੈ ਜੋ ਰੈਡ ਅਲਰਟ ਹੈ ਮੇ ਹਵਾ ਨੂੰ ਲੇਕੇ ਜੋ ਜਿਹੜੀ ਜਰੀ ਨਹੀਂ ਹਵਾ ਹੈ ਆਸਾ करते हैं बच्चों को बूढ़ों को औरतों को बहुत तो इसके लिए जो है कल दिल्ली के मुख्यमंत्री ने ग्रेड थ्री करने की घोषणा की इसमें पांचवी बच्चे स्कूल जो है वो ऑनलाइन कर दिए गए हैं और वर्क कम होम के लिए जो है जो ऑफिसों को कहा गया है ताकि जो लोग है वो बाहर ना निकले और जो आउटडोर एक्टिविटी है वो पूरी तरीके से बंद कर दी गए क्योंकि दिल्ली की हवा जो है साथ लेने लायक नहीं है क्योंकि जो लोग हैं जो की दिक्कत है या बुजुर्ग लोग है उनको काफी दिक्कतों का सामना करना जो पड़ रहा है डॉक्टरों को भी सलाह है की कहीं ना कहीं जो बाहर जो एक्टिविटी है उनसे बचे बाहर जाने से बचे क्योंकि हवा में जो प्रदूषण है वो काफी है लेकर कंस्ट्रक्शन साइट है वो बंद कर दी गई है जो कई पेट्रोल की गाड़िया है उनसे कई प्रतिबंध लगा दिए गए हैं साथ ही साथ बात की जाए तो जो खुले में जो अंग्रेजी तंदूर वगैरह लगती हैं उन दुकानों पर भी रोक लगा दी गई है और तमाम कई जो है प्रतिबंध जो है वो क्रैप फोर के अंदर जो है लागू कर दिए गए हैं तो डस्ट है और जो कंस्ट्रक्शन की जो जो मटेरियल बेचते हैं उन पर भी इस तरह के कड़े नियम जो है वो लागू कर दिए गए हर जगह जो पानी के जो स्पिंग है वो लगा दिए गए हैं पानी का छिड़काव किया जा रहा है वाटर से हवा जो अंदर जो धूल की दुकान है वो जमीन पर ही रहे और हवा में ना जाए और जो लोग हैं वो उनको सांसों के दर जो सांस लेने की दिक्कतें ना हो इस तरीके की कई नियम है वो एहतियात तौर पर बरते गए अमना के भी है। का और आज भी जो नियम है तो भी था कि जो तो उसके अनुसार जो कार्रवाई है वो की जाए और जो नियम है उनका पालन भी किया जाए क्योंकि तो खबर बेहद खराब श्रेणी में है लोग जो है जो मांग कर रहे हैं लगातार इसको लेके पिछले दो दिन पहले भी जो इंडिया गेट पे बड़ा प्रदर्शन भी किया था लोगों ने और कई विपक्षी जो पार्टियां हैं वो भी लगातार आवाज उठा रही है की प्रदूषण को लेकर जितने भी जरूरी कदम है वो उठाए जाएं और जो भी निर्देश है वो जारी किए जाए जिससे भी दिल्ली की जो हवा है वो साफ की है हालांकि क्लाउड शेडिंग की बात की गई थी लेकिन क्लाउड शेडिंग का जो ट्रायल है वो किया गया था लेकिन वो भी सफल नहीं हो पाया तो इसको लेकर भी जब विपक्षियों ने सवाल उठाए थे हर कोर्ड में इसको लेकर सुनवाई होगी और ਕਾਇਨ ਕਿ ਬਾਜਪੋਨ ਤੋਂ ਹਾਦਸਾ ਹੋਇਆ ਉਸ ਨੂੰ ਦੇਖਣ ਵਾਲੀ ਬਾਤ ਹੈ ਕਿ ਕੀ ਨਿਕਲ ਕੇ ਆਏਗਾ ਅਤੇ ਉਸ ਦੇ ਉੱਪਰ ਕਿਹੋ ਜਿਹੇ ਨਿਯਮ ਹੈ ਅਤੇ ਲਗਾਏ जाएंगे ਧੰਨਵਾਦ तमाम ਜਾਣਕਾਰੀ ਲਈ ਐਸੀ ਮੇਰੇ ਸਹਿਯੋਗੀ ਦਿੱਲੀ ਤੋਂ ਅਮਨ ਜਨਨ तमाम ਜਾਣਕਾਰੀ ਦਿੱਤੀ ਕਿ ਗ੍ਰੈਪ 3 ਦੇ ਨਿਯਮ ਵੀ ਲਾਗੂ ਕਰ ਦਿੱਤੇ ਗਏ ਪਹਿਲਾਂ ਗ੍ਰੈਪ 1 ਤੇ ਗ੍ਰੈਪ 2 ਦੇ ਜਿਹੜੇ ਆ ਨਿਯਮ ਲਾਗੂ ਕੀਤੇ ਗਏ ਸੀ ਪ੍ਰਸ਼ਾਸਨ ਦੇ ਵੱਲੋਂ ਹੁਣ ਗ੍ਰੈਪ 3 ਦੇ ਨਿਯਮ ਵੀ ਲਾਗੂ ਕਰ ਦਿੱਤੇ ਗਏ ਨੇ ਤੇ ਇਤ ਦੇ ਵਿੱਚ 5ਵੀਂ ਤੱਕ ਦੇ ਬੱਚਿਆਂ ਦੇ ਸਕੂਲ ਜਿਹੜੇ ਬੰਦ ਰੱਖਣ ਦੀ ਇਹ ਗੱਲ ਕੀਤੀ ਗਈ ਆ ਤੇ ਨਿਰਮਾਨ ਅਧੀਨ ਕੰਸਟਰਕਸ਼ਨ ਦਾ ਕੰਮ ਜਿਹੜਾ ਉਹ ਬੰਦ ਰੱਖਣ ਦੀ ਗੱਲ ਕੀਤੀ ਗਈ ਹੈ ਇਸ ਦੇ ਵਿੱਚ ਤੇ ਇਸ ਤਰ੍ਹਾਂ ਕਈ ਨਿਯਮ ਨੇ ਨਿਰਮਾਨ ਕਾਰਜਾਂ ਤੇ ਪਾਬੰਦੀ ਆ ਸਾਰੇ ਗੈਰ ਜ਼ਰੂਰੀ ਨਿਰਮਾਨ ਜਿਹੜੇ ਕੰਸਟਰਕਸ਼ਨ ਦਾ ਸੜਕ ਦੀ ਖੁਦਾਈ ਵਰਗੇ ਕਾਰਜਾਂ ਤੇ ਵਿਤਰੰਤ ਰੋਕ ਲਗਾ ਦਿੱਤੀ ਗਈ ਆ ਅਤੇ ਵਰਕ ਫਰੋਮ ਹੋਮ ਦੀ ਜਿਹੜੀ ਆ ਉਹ ਵੀ ਗੱਲ ਇਸ ਦੇ ਵਿੱਚ ਕੀਤੀ ਗਈ ਆ ਕਿ ਜਿਹੜੀਆਂ ਕੰਪਨੀਆਂ ਨੇ ਵੱਡੀਆਂ ਕੰਪਨੀਆਂ ਚਾ ਛੋਟੀਆਂ ਕੰਪਨੀਆਂ ਤਾਂ ਵਰਕ ਫਰੋਮ ਹੋਮ ਜਿਹੜਾ ਉਹ ਕੰਮ ਜਿਹੜਾ ਕਰੋ ਕੀ ਕੀਤਾ ਜਾਵੇ ਤਾਂ ਕਿ ਬਾਹਰ ਜਿਹੜਾ ਘੱਟ ਤੋਂ ਘੱਟ ਨਿਕਲਿਆ ਜਾਵੇ ਅਤੇ ਮਾਸਕ ਲਗੋਣ ਦੀ ਵੀ ਅਪੀਲ ਜਿਹੜੀ ਆ ਲਗਾਤਾਰ ਡਾਕਟਰਾਂ ਦੇ ਵੱਲੋਂ ਕੀਤੀ ਜਾ ਰਹੀ ਆ ਨਿਰਮਾਣ ਕਾਰਜਾਂ ਤੇ ਪਾਬੰਦੀ ਸਾਰੇ ਗੈਰ ਜ਼ਰੂਰੀ ਨਿਰਮਾਣ ਢੋਣ ਅਤੇ ਸੜਕ ਦੀ ਖੁਦਾਈ ਵਰਗੇ ਕਾਰਜਾਂ ਤੇ ਤੁਰੰਤ ਰੋਕ ਲਗਾ ਦਿੱਤੀ ਗਈ ਹੈ ਡੀਜ਼ਲ ਵਾਹਨਾਂ ਤੇ ਰੋਕ ਲਗਾ ਦਿੱਤੀ ਗਈ ਹੈ ਡੀਜ਼ਲ ਵਾਨਾ ਤੇ ਰੋਕ ਲਗਾ ਦਿੱਤੀ ਕਿ ਦਿੱਲੀ ਅਤੇ ਐਨਸੀਆਰ ਦੇ ਵਿੱਚ ਚੱਲਣ ਵਾਲੇ ਪੁਰਾਣੇ ਡੀਜ਼ਲ ਵਾਨਾ ਤੇ ਪਾਬੰਦੀ ਲਗਾ ਦਿੱਤੀ ਗਈ ਸਮਗਰੀ ਟੋਣ ਵਾਲੇ ਜਿਹੜੇ ਟਰੱਕ ਨੇ ਸੀਮਿੰਟ ਰੇਤ ਬਜਰੀ ਅਤੇ ਹੋਰ ਨਿਰਮਾਣ ਸਮਗਰੀ ਟੋਣ ਵਾਲੇ ਟਰੱਕਾਂ ਦੀ ਆਵਾਜਾਈ પ્રતિਬੰਧਿਤ ਰਹੇਗੀ ਡੀਜ਼ਲ ਜਨਰੇਟਰ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਸਾਰੇ ਨਿੱਜੀ ਅਤੇ ਉਦਯੋਗਿਕ ਖੇਤਰਾਂ ਦੇ ਵਿੱਚ ਵੀ ਡੀਜ਼ਲ ਜਨਰੇਟਰਾਂ ਦਾ ਪ੍ਰਯੋਗ ਵਰਜਿਤ ਹੋਵੇਗਾ ਇਸ ਤਰ੍ਹਾਂ ਕਈ ਜਿਹੜੇ ਨਿਯਮ ਲਾਗੂ ਕੀਤੇ ਗਏ ਨੇ ਗ੍ਰੈਪ 3 ਦੇ ਨਿਯਮ ਲਾਗੂ ਨੇ ਵਰਕ ਫਰੋਮ ਹੋਮ ਦੇ ਜਿਹੜੀ ਇਸ ਦੇ ਵਿੱਚ ਵੀ ਗੱਲ ਕੀਤੀ ਗਈ ਆ ਤੇ ਇਸ ਤਰ੍ਹਾਂ ਗ੍ਰੈਪ 3 ਦੇ ਨਿਯਮ ਲਾਗੂ ਕਰ ਦਿੱਤੇ ਗਏ ਨੇ ਕਿ ਕਿਸੇ ਨਾ ਕਿਸੇ ਤਰੀਕੇ ਹੁਣ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਦੀ ਜਿਹੜੀ ਆ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਦਤ ਨੇ ਕਿ ਦੀਵਾਲੀ ਤੋਂ ਪਹਿਲਾਂ ਹੀ ਪ੍ਰਦੂਸ਼ਣ ਜਿਹੜਾ ਦਿੱਲੀ ਦੇ ਵਿੱਚ ਵਧ ਗਿਆ ਸੀ ਫਿਰ ਦੀਵਾਲੀ ਦੇ ਦਿਨਾਂ ਦੇ ਵਿੱਚ ਲੋਕਾਂ ਦੇ ਵੱਲੋਂ ਖੂ ਪਟਾਕੇ ਬਚਾਏ ਗਏ ਆ ਉਸ ਤੋਂ ਬਾਅਦ ਤੇ ਲਗਾਤਾਰ ਪ੍ਰਦੂਸ਼ਣ ਜਿਹੜਾ ਉਹ ਵਧਦਾ ਗਿਆ ਅਤੇ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਦੇ ਨਾਲ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਦਿੱਲੀ ਜੇ ਪ੍ਰਦੂਸ਼ਣ ਦਾ ਕਹਿਰ ਲਗਾਤਾਰ جاری ਹੈ ਤੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਲਗਾਤਾਰੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ ਤੇ ਕਲਾਊਡ ਸੀਡਿੰਗ ਦੇ ਟ੍ਰਾਇਲ ਵੀ ਪਿਛਲੇ ਦਿਨਾਂ ਤੋਂ ਕੀਤੇ ਗਏ ਆ ਅਤੇ ਨਗਰ ਨਿਗਮ ਦੇ ਵੱਲੋਂ ਵੀ ਪੂਰੀ ਕਮਰ ਕੱਸੀ ਗਈ ਹੈ ਤੇ ਹਰਥਾਂ ਤੇ ਸਫਾਈ ਦਾ ਵੀ ਵਿਸ਼ੇਸ਼ ਖਾਸ ਕਰਕੇ ਜਿਹੜਾ ਧਿਆਨ ਰੱਖਿਆ ਜਾ ਰਿਹਾ ਤੇ ਪਰ ਪ੍ਰਦੂਸ਼ਣ ਕੰਟਰੋਲ ਨਹੀਂ ਹੋਇਆ ਦਿੱਲੀ ਵਾਸੀਆਂ ਨੂੰ ਇਸੇ ਨਾਲ ਵੱਡੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਤੇ ਹਾਲਾਂਕਿ ਗ੍ਰੈਪ 1 ਗ੍ਰੈਪ 2 ਦੇ ਨਿਯਮ ਵੀ ਲਾਗੂ ਕੀਤੇ ਗਏ ਸੀ ਤੇ ਹੁਣ ਗ੍ਰੈਪ 3 ਦੇ ਨਿਯਮ ਵੀ ਜਿਹੜੇ ਆ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਆ ਤੇ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧ ਰਿਹਾ ਉਹਦੇ ਨਾਲ ਏਕੋ ਆਈ ਲੈਵਲ ਦੀ ਜਕਰ ਗੱਲ ਕਰ ਲਈਏ ਤਾਂ ਖਰਾਬ ਸ਼ਰਨ ਦੇ ਵਿੱਚ ਦਰਜ ਕੀਤਾ ਗਿਆ ਤੇ ਕਈ ਥਾਵਾਂ ਤੇ 400 ਤੋਂ ਵੱਧ ਏਕੋ ਆਈ ਲੈਵਲ ਜਿਹੜਾ ਉਹ ਦਰਜ ਕੀਤਾ ਜਾ ਰਿਹਾ ਤੇ ਦਿੱਲੀ ਐਮਸੀਆਰ ਦੇ ਵੀ ਪਿਛਲੇ ਦਿਨ ਇਹ ਗੱਲ ਕੀਤੀ ਹੈ ਕਿ ਦਿੱਲੀ ਜੇ ਪ੍ਰਦੂਸ਼ਣ ਦਾ ਕਹਿਰ ਲਗਾਤਾਰ جاری ਹੈ ਤੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਲਗਾਤਾਰੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ ਤੇ ਕਲਾਊਡ ਦਿੱਲੀ ਜੇ ਪ੍ਰਦੂਸ਼ਣ ਦਾ ਕਹਿਰ ਲਗਾਤਾਰ جاری ਹੈ ਤੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਲਗਾਤਾਰੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ ਤੇ ਕਲਾਊਡ ਸੀਡਿੰਗ ਦੇ ਟ੍ਰਾਇਲ ਵੀ ਪਿਛਲੇ ਦਿਨਾਂ ਤੋਂ ਕੀਤੇ ਗਏ ਆ ਅਤੇ ਨਗਰ ਨਿਗਮ ਦੇ ਵੱਲੋਂ ਵੀ ਪੂਰੀ ਕਮਰ ਕੱਸੀ ਗਈ ਹੈ ਤੇ ਹਰ ठाਟ ਤੇ ਸਫਾਈ ਦਾ ਵੀ ਵਿਸ਼ੇਸ਼ ਖਾਸ ਕਰਕੇ ਜਿਹੜਾ ਧਿਆਨ ਰੱਖਿਆ ਜਾ ਰਿਹਾ ਤੇ ਪਰ ਪ੍ਰਦੂਸ਼ਣ ਕੰਟਰੋਲ ਨਹੀਂ ਹੋਇਆ ਦਿੱਲੀ ਵਾਸੀਆਂ ਨੂੰ ਇਸ ਦੇ ਨਾਲ ਵੱਡੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਤੇ ਹਾਲਾਂਕਿ ਗ੍ਰੈਪ 1 ਗ੍ਰੈਪ 2 ਦੇ ਨਿਯਮ ਵੀ ਲਾਗੂ ਕੀਤੇ ਗਏ ਸੀ ਤੇ ਹੁਣ ਗ੍ਰੈਪ 3 ਦੇ ਨਿਯਮ ਵੀ ਜਿਹੜੇ ਆ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਆ ਤੇ ਲਗਾਤਾਰ ਪ੍ਰਦੂਸ਼ਣ ਜਿਹੜਾ ਵਧ ਰਿਹਾ ਉਹਦੇ ਨਾਲ ਇੱਕ ਆਈ ਲੈਵਲ ਦੀ ਜਕਰ ਗੱਲ ਕਰ ਲਈਏ ਤੇ ਖਰਾਬ ਸ਼ੁਰਾਨੀ ਦੇ ਵਿੱਚ ਦਰਜ ਕੀਤਾ ਗਿਆ ਹੈ ਤੇ ਕਈ ਥਾਵਾਂ ਤੇ 400 ਤੋਂ ਵੱਧ ਇਹ ਇੱਕੋ ਹੀ ਲੈਵਲ ਜਿਹੜਾ ਉਹ ਦਰਜ ਕੀਤਾ ਜਾ ਰਿਹਾ ਤੇ ਦਿੱਲੀ ਐਨਸੀਆਰ ਦੀ ਵੀ ਪਿਛਲੇ ਦਿਨੇ ਗੱਲ ਕੀਤੀ ਹੈ ਕਿ ਦਿੱਲੀ ਐਨਸੀਆਰ ਤੋਂ ਕਈ ਥਾਵਾਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਪ੍ਰਦੂਸ਼ਣ ਜਿਹੜਾ ਉਹ ਲਗਾਤਾਰ ਹੁਣ ਵੱਧਦਾ ਹੀ ਨਜ਼ਰ ਆ ਰਿਹਾ ਤੇ ਹਾਲਾਂਕਿ ਪਿਛਲੇ 2 ਦਿਨਾਂ ਇਹ ਖਬਰ ਸਾਹਮਣੇ ਆਈ ਸੀ ਕਿ ਪ੍ਰਦੂਸ਼ਣ ਕਿਤੇ ਨਾ ਕਿਤੇ ਘੱਟ ਜ਼ਰੂਰ ਹੋਇਆ ਲੋਕਾਂ ਨੂੰ ਰਾਹਤ ਮਿਲੀ ਆ ਪਰ ਫਿਰ ਤੋਂ ਪ੍ਰਦੂਸ਼ਣ ਜਿਹੜਾ ਉਹ ਵੱਧ ਚੁੱਕਿਆ ਤੇ ਦਿੱਲੀ ਵਾਸੀਆਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਿਵੇਂ ਕਿ ਸਾਹ ਲੈਣ ਦੇ ਵਿੱਚ ਦਿੱਕਤ ਅਤੇ ਜੇਕਰ ਕਈਆਂ ਨੂੰ ਬਿਮਾਰੀਆਂ ਨੇ ਤਾਂ ਉੱਥੇ ਹੀ 마ਸਕ ਲਗਾਉਣ ਦੀ ਵੀ ਡਾਕਟਰਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਘਰੋਂ ਬਾਹਰ ਜਿਹੜਾ 마ਸਕ ਲਗਾਏ ਬਿਨਾ ਨਾ ਨਿਕਲਿਆ ਜਾਵੇ ਤਾਂ ਉੱਥੇ ਗ੍ਰੈਪ 3 ਦੇ ਹੁਣ ਨਿਯਮ ਵੀ ਲਾਗੂ ਕਰ ਦਿੱਤੇ ਗਏ ਨੇ ਤਿੰਨ ਨਿਯਮ ਦੇ ਜਿਹੜੇ ਤਿੰਨ ਦੇ ਨਿਯਮ ਲਾਗੂ ਕੀਤੇ ਗਏ ਉਹਨਾਂ ਬਾਰੇ ਜਾਣਕਾਰੀ ਲੈ ਲੈਣੇ ਕਿ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਅਮਨ ਦਿੱਲੀ ਦੇ ਵਿੱਚ ਪ੍ਰਦੂਸ਼ਣ ਵੱਧ ਰਿਹਾ ਗ੍ਰੈਪ 3 ਦੇ ਨਿਯਮ ਲੱਗ ਹੋ ਚੁੱਕੇ ਤੇ ਇਹਨਾਂ ਨਿਯਮਾਂ ਦੇ ਵਿੱਚ ਕੀ ਕੀ ਹੈ ਕਿ 5ਵੀਂ ਤੱਕ ਦੇ ਜਿਹੜੇ ਸਕੂਲ ਆ ਉਹ ਵੀ ਬੰਦ ਰੱਖਣ ਦੀ ਅਪੀਲ ਕੀਤੀ ਗਈ ਹੈ ਬਿਲਕੁਲ ਕੱਲ ਜਦ ਮੁੱਖ ਮੰਤਰੀ ਨੇ ਐਲਾਨ ਕੀਤਾ ਰਾਤ 3 ਦਿੱਲੀ ਕੰਬਰ ਲੱਗਿਆ ਹੈ ਜਿਸ ਤਰੀਕੇ ਤੇ ਜੋ ਹਵਾ ਹੈ ਉਹ ਪ੍ਰਜੈਕਟ ਖਤਰੇ ਦੀ ਵਾਲੀ ਅਲਰਟ ਜੋ ਹੈ ਰੈਡ ਅਲਰਟ ਹੈ ਹਵਾ ਨੂੰ ਲੈ ਕੇ ਜੋ ਤੀਜੀ ਜਰਨੀ ਹਵਾ ਹੈ ਸਾਥ ਮੇ करते बच्चों को बूढ़ों को औरतों को इसके लिए जो है कल दिल्ली के मुख्यमंत्री ने ग्रह दावे करने की घोषणा की पांचवी के स्कूल जो है वो ऑनलाइन कर दिए गए हैं और वर्क फ्रॉम होम के लिए जो है ऑफिसो को कहा गया है ताकि जो, जो लोग है वो बाहर ना निकले और जो आउटडोर एक्टिविटी है वो पूरी तरीके से बंद कर दी गए क्यूंकि दिल्ली की हवा जो है समय साथ लेने लायक नहीं है क्यूँकी जो एस्टिमा लोग हैं जो काफी दिक्कत है या बुजुर्ग लोग है उनको काफी दिक्कतों का सामना करना जो पड़ रहा है डॉक्टरों की भी सलाह है कहीं ना कहीं जो बाहर जो एक्टिविटी है उनसे बचे बाहर जाने से बचे क्योंकि हवा में जो प्रदूषण है वो काफी है कंस्ट्रक्शन साइट है वो बंद कर दी गई है जो कई पेट्रोल की गाड़िया है उनसे कई प्रतिबंध लगा दिए गए हैं साथ ही साथ बात की जाए तो जो खुले में जो अंगेठी तंदूर वगैरह लगते हैं उन दुकानों पर भी रोक लगा दी गई है और तमाम कई जो है प्रतिबंध जो है वो इस ग्रैप बोर्ड के अंदर जो है लागू कर दिए गए हैं तो डस्ट है जो कंस्ट्रक्शन की जो जो मटेरियल बेचते हैं उन पर भी इस तरह के कड़े नियम जो है वो लागू कर दिए गए हर जगह जो पानी के जो स्पिंग है वो लगा दिए गए हैं पानी का छिड़काव किया जा रहा है वाटर स्प्रे जिस दिन जो हवा के जो अंदर जो धूल के दुकान है वो जमीन पर ही रहे और हवा में ना जाए और जो लोग हैं वो उनको सासों के दर जो सांस लेने की दिक्कतें ना हो इस तरीके की कई नियम है वो एहतियात तौर पर बरते गए अमना के भी yeah. था था। wow. oh. जो नियम है उसके अनुसार जो कारवाई है वो की जाए और जो नियम है उनका पालन किया जाए क्योंकि खबर बेहद खराब श्रेणी में लोग जो है साफ बहुत ही जो मांग कर रहे हैं लगातार इसको लेके पिछले ਤੋ ਜਿਹੜੀ ਪਹਿਲੇ ਦੀ ਜੋ ਇੰਡੀਆ ਸਟੇਟ ਤੇ ਬੜਾ 퍼ਫਰਮੈਂਸ ਦਿੱਤਾ ਸੀ ਉਸ ਨੂੰ ਵੀ ਔਰ ਕਈ ਵਿਪਖਸ਼ੀ ਜੋ ਪਾਰਟੀਆਂ ਹੈ ਉਹ ਵੀ ਲਗਾਤਾਰ ਆਵਾਜ਼ ਉਠਾ ਰਹੀ ਸੀ 퍼ਫਰਮੈਂਸ ਕੋ ਲੇਕਿਨ जितने भी भीतिया जरूरी कदम है वो उठाए जाए और जो भी निर्देश है वो जारी किए जाए जिससे भी दिल्ली की जो हवा है वो साफ की है हालांकि क्लाउड शेडिंग की बात की गई थी, थी, थी लेकिन क्लाउड शेडिंग का जो ट्रायल है वो किया गया था लेकिन वो भी सफल नहीं हो पाया तो इसको लेकर भी ले उसको जो विपक्षियों ने सवाल उठाए थे हर कोर्ट में इसको लेकर सुनवाई होगी और सुनवाई के बाद जो कोर्ट जो आदेश देगा उसको देखने वाली बात है की क्या निकल के आएगा और उसके ऊपर क्या क्या नियम है और जो लगाए जाएंगे ਧੰਨਵਾਦ तमाम ਜਾਣਕਾਰੀ ਲਈ ਐਸੀ ਮੇਰੇ ਸਹਿਯੋਗੀ ਦਿੱਲੀ ਤੋਂ ਅਮਨ ਜਨਨ तमाम ਜਾਣਕਾਰੀ ਦਿੱਤੀ ਕਿ ਗ੍ਰੈਪ 3 ਦੇ ਨਿਯਮ ਵੀ ਲਾਗੂ ਕਰ ਦਿੱਤੇ ਗਏ ਪਹਿਲਾਂ ਗ੍ਰੈਪ 1 ਤੇ ਗ੍ਰੈਪ 2 ਦੇ ਜਿਹੜੇ ਆ ਨਿਯਮ ਲਾਗੂ ਕੀਤੇ ਗਏ ਸੀ ਪ੍ਰਸ਼ਾਸਨ ਦੇ ਵੱਲੋਂ ਹੁਣ ਗ੍ਰੈਪ 3 ਦੇ ਨਿਯਮ ਵੀ ਲਾਗੂ ਕਰ ਦਿੱਤੇ ਗਏ ਨੇ ਤੇ ਇਤੇ ਵਿੱਚ 5ਵੀਂ ਤੱਕ ਦੇ ਬੱਚਿਆਂ ਦੇ ਸਕੂਲ ਜਿਹੜੇ ਬੰਦ ਰੱਖਣ ਦੀ ਗੱਲ ਕੀਤੀ ਗਈ ਆ ਤੇ ਨਿਰਮਾਨ ਅਧੀਨ ਕੰਸਟਰਕਸ਼ਨ ਦਾ ਕੰਮ ਜਿਹੜਾ ਉਹ ਵੀ ਬੰਦ ਰੱਖਣ ਦੀ ਗੱਲ ਕੀਤੀ ਗਈ ਹੈ ਇਸ ਦੇ ਵਿੱਚ ਤੇ ਇਸ ਤਰ੍ਹਾਂ ਕਈ ਨਿਯਮ ਨੇ ਨਿਰਮਾਨ ਕਾਰਜਾਂ ਤੇ ਪਾਬੰਦੀ ਆ ਸਾਰੇ ਗੈਰ ਜ਼ਰੂਰੀ ਨਿਰਮਾਣ ਜਿਹੜੇ ਕੰਸਟਰਕਸ਼ਨ ਦਾ ਸੜਕ ਦੀ ਖੁਦਾਈ ਵਰਗੇ ਕਾਰਜਾਂ ਤੇ ਵੀ ਤੁਰੰਤ ਰੋਕ ਲਗਾ ਦਿੱਤੀ ਗਈ ਆ ਅਤੇ ਵਰਕ ਫਰੋਮ ਹੋਮ ਦੀ ਜਿਹੜੀ ਆ ਉਹ ਵੀ ਗੱਲ ਇਸ ਦੇ ਵਿੱਚ ਕੀਤੀ ਗਈ ਆ ਕਿ ਜਿਹੜੀਆਂ ਕੰਪਨੀਆਂ ਨੇ ਵੱਡੀਆਂ ਕੰਪਨੀਆਂ ਚਾ ਛੋਟੀਆਂ ਕੰਪਨੀਆਂ ਤਾਂ ਵਰਕ ਫਰੋਮ ਹੋਮ ਜਿਹੜਾ ਉਹ ਕੰਮ ਜਿਹੜਾ ਕਰੋ ਕੀ ਕੀਤਾ ਜਾਵੇ ਤਾਂ ਕਿ ਬਾਹਰ ਜਿਹੜਾ ਘੱਟ ਤੋਂ ਘੱਟ ਨਿਕਲਿਆ ਜਾਵੇ ਅਤੇ 마ਸਕ ਲਗਉਣ ਦੀ ਵੀ ਅਪੀਲ ਜਿਹੜੀ ਆ ਲਗਾਤਾਰ ਡਾਕਟਰਾਂ ਦੇ ਵੱਲੋਂ ਕੀਤੀ ਜਾ ਰਹੀ ਆ ਨਿਰਮਾਣ ਕਾਰਜਾਂ ਤੇ ਪਾਬੰਦੀ ਸਾਰੇ ਗੈਰ ਜ਼ਰੂਰੀ ਨਿਰਮਾਣ ਅ ਢੋਣ ਅਤੇ ਸੜਕ ਦੀ ਖੁਦਾਈ ਵਰਗੇ ਕਾਰਜਾਂ ਤੇ ਤੁਰੰਤ ਰੋਕ ਲਗਾ ਦਿੱਤੀ ਗਈ ਹੈ ਡੀਜ਼ਲ ਵਾਹਨਾਂ ਤੇ ਰੋਕ ਲਗਾ ਦਿੱਤੀ ਗਈ ਹੈ ਡੀਜ਼ਲ ਵਾਨਾ ਤੇ ਰੋਕ ਲਗਾ ਦਿੱਤੀ ਕਿ ਦਿੱਲੀ ਅਤੇ ਐਨਸੀਆਰ ਦੇ ਵਿੱਚ ਚੱਲਣ ਵਾਲੇ ਪੁਰਾਣੇ ਡੀਜ਼ਲ ਵਾਨਾਂ ਤੇ ਪਾਬੰਦੀ ਲਗਾ ਦਿੱਤੀ ਗਈ ਸਮਗਰੀ ਟੋਣ ਵਾਲੇ ਜਿਹੜੇ ਟਰੱਕ ਨੇ ਸੀਮਿੰਟ ਰੇਤ ਬਜਰੀ ਅਤੇ ਹੋਰ ਨਿਰਮਾਣ ਸਮਗਰੀ ਟੋਣ ਵਾਲੇ ਟਰੱਕਾਂ ਦੀ ਆਵਾਜਾਈ પ્રતિਬੰਧਿਤ ਰਹੇਗੀ ਡੀਜ਼ਲ ਜਨਰੇਟਰ ਐਮਰਜੈਂਸੀ ਸਭਾਵਾਂ ਨੂੰ ਛੱਡ ਕੇ ਸਾਰੇ ਨਿੱਜੀ ਅਤੇ ਉਦਯੋਗਿਕ ਖੇਤਰਾਂ ਦੇ ਵਿੱਚ ਵੀ ਡੀਜ਼ਲ ਜਨਰੇਟਰਾਂ ਦਾ ਪ੍ਰਯੋਗ ਵਰਜਿਤ ਹੋਵੇਗਾ ਇਸ ਤਰ੍ਹਾਂ ਕਈ ਜਿਹੜੇ ਨਿਯਮ ਲਾਗੂ ਕੀਤੇ ਗਏ ਨੇ ਗ੍ਰੈਪ 3 ਦੇ ਇਹ ਨਿਯਮ ਲਾਗੂ ਨੇ ਵਰਕ ਫਰੋਮ ਹੋਮ ਦੇ ਜਿਹੜੀ ਇਸ ਦੇ ਵਿੱਚ ਵੀ ਗੱਲ ਕੀਤੀ ਗਈ ਆ ਤੇ ਇਸ ਤਰ੍ਹਾਂ ਗ੍ਰੈਪ 3 ਦੇ ਨਿਯਮ ਲਾਗੂ ਕਰ ਦਿੱਤੇ ਗਏ ਨੇ ਕਿ ਕਿਸੇ ਨਾ ਕਿਸੇ ਤਰੀਕੇ ਹੁਣ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਦੱਸਨੇ ਕਿ ਦੀਵਾਲੀ ਤੋਂ ਪਹਿਲਾਂ ਹੀ ਪ੍ਰਦੂਸ਼ਣ ਜਿਹੜਾ ਦਿੱਲੀ ਦੇ ਵਿੱਚ ਵਧ ਗਿਆ ਸੀ ਫਿਰ ਦੀਵਾਲੀ ਦੇ ਦਿਨਾਂ ਦੇ ਵਿੱਚ ਲੋਕਾਂ ਦੇ ਵੱਲੋਂ ਖੂ ਪਟਾਕੇ ਬਚਾਏ ਗਏ ਆ ਉਸ ਤੋਂ ਬਾਅਦ ਤੇ ਲਗਾਤਾਰ ਪ੍ਰਦੂਸ਼ਣ ਜਿਹੜਾ ਉਹ ਵਧਦਾ ਗਿਆ ਅਤੇ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਦੇ ਨਾਲ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਦਿੱਲੀ 'ਚ ਪ੍ਰਦੂਸ਼ਣ ਦਾ ਕਹਿਰ ਲਗਾਤਾਰ جاری ਹੈ ਤੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਦਿੱਲੀ ਜੇ ਪ੍ਰਦੂਸ਼ਣ ਦਾ ਕਹਿਰ ਲਗਾਤਾਰ جاری ਹੈ ਤੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਲਗਾਤਾਰੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ ਤੇ ਕਲਾਊਡ ਸੀਡਿੰਗ ਦੇ ਟ੍ਰਾਇਲ ਵੀ ਪਿਛਲੇ ਦਿਨਾਂ ਤੋਂ ਕੀਤੇ ਗਏ ਆ ਅਤੇ ਨਗਰ ਨਿਗਮ ਦੇ ਵੱਲੋਂ ਵੀ ਪੂਰੀ ਕਮਰ ਕੱਸੀ ਗਈ ਹੈ ਤੇ ਹਰ ठाਠ ਤੇ ਸਫਾਈ ਦਾ ਵੀ ਵਿਸ਼ੇਸ਼ ਖਾਸ ਕਰਕੇ ਜਿਹੜਾ ਧਿਆਨ ਰੱਖਿਆ ਜਾ ਰਿਹਾ ਤੇ ਪਰ ਪ੍ਰਦੂਸ਼ਣ ਕੰਟਰੋਲ ਨਹੀਂ ਹੋਇਆ ਦਿੱਲੀ ਵਾਸੀਆਂ ਨੂੰ ਇਸ ਦੇ ਨਾਲ ਵੱਡੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਹਾਲਾਂਕਿ ਗ੍ਰੈਪ 1 ਗ੍ਰੈਪ 2 ਦੇ ਨਿਯਮ ਵੀ ਲਾਗੂ ਕੀਤੇ ਗਏ ਸੀ ਤੇ ਹੁਣ ਗ੍ਰੈਪ 3 ਦੇ ਨਿਯਮ ਵੀ ਜਿਹੜੇ ਆ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਆ ਤੇ ਲਗਾਤਾਰ ਪ੍ਰਦੂਸ਼ਣ ਜਿਹੜਾ ਵਧ ਰਿਹਾ ਉਹਦੇ ਨਾਲ ਇਕੋ ਆਈ ਲੈਵਲ ਦੀ ਜਕਰ ਗੱਲ ਕਰ ਲਈਏ ਤੇ ਖਰਾਬ ਸ਼ਰਨ ਦੇ ਵਿੱਚ ਦਰਜ ਕੀਤਾ ਗਿਆ ਤੇ ਕਈ ਥਾਵਾਂ ਤੇ 400 ਤੋਂ ਵੱਧ ਇਹ ਇਕੋ ਲੈਵਲ ਜਿਹੜਾ ਉਹ ਦਰਜ ਕੀਤਾ ਜਾ ਰਿਹਾ ਤੇ ਦਿੱਲੀ ਐਨਸੀਆਰ ਦੇ ਵੀ ਪਿਛਲੇ ਦਿਨੇ ਗੱਲ ਕੀਤੀ ਹੈ ਕਿ ਦਿੱਲੀ ਐਨਸੀਆਰ ਤੋਂ ਕਈ ਥਾਵਾਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਪ੍ਰਦੂਸ਼ਣ ਜਿਹੜਾ ਉਹ ਲਗਾਤਾਰ ਹੁਣ ਵੱਧਦਾ ਹੀ ਨਜ਼ਰ ਆ ਰਿਹਾ ਤੇ ਹਾਲਾਂਕਿ ਪਿਛਲੇ 2 ਦਿਨ ਇਹ ਖਬਰ ਸਾਹਮਣੇ ਆਈ ਸੀ ਕਿ ਪ੍ਰਦੂਸ਼ਣ ਕਿਤੇ ਨਾ ਕਿਤੇ ਘੱਟ ਜ਼ਰੂਰ ਹੋਇਆ ਲੋਕਾਂ ਨੂੰ ਰਾਹਤ ਮਿਲੀ ਆ ਪਰ ਫਿਰ ਤੋਂ ਪ੍ਰਦੂਸ਼ਣ ਜਿਹੜਾ ਉਹ ਵੱਧ ਚੁੱਕਿਆ ਤੇ ਦਿੱਲੀ ਵਾਸੀਆਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਿਵੇਂ ਕਿ ਸਾਹ ਲੈਣ ਦੇ ਵਿੱਚ ਦਿੱਕਤ ਅਤੇ ਜੇਕਰ ਕਈਆਂ ਨੂੰ ਬਿਮਾਰੀਆਂ ਨੇ ਤਾਂ ਉੱਥੇ ਹੀ 마ਸਕ ਲਗਾਉਣ ਦੀ ਵੀ ਡਾਕਟਰਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਘਰੋਂ ਬਾਹਰ ਜਿਹੜਾ 마ਸਕ ਲਗਾਏ ਬਿਨਾ ਨਾ ਨਿਕਲਿਆ ਜਾਵੇ ਤਾਂ ਉੱਥੇ ਗ੍ਰੈਪ 3 ਦੇ ਹੁਣ ਨਿਯਮ ਵੀ ਲਾਗੂ ਕਰ ਦਿੱਤੇ ਗਏ ਨੇ ਤਿੰਨ ਨਿਯਮ ਦੇ ਜਿਹੜੇ ਤਿੰਨ ਦੇ ਨਿਯਮ ਲਾਗੂ ਕੀਤੇ ਗਏ ਉਹਨਾਂ ਬਾਰੇ ਜਾਣਕਾਰੀ ਲੈ ਲੈਣੇ ਕਿ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਅਮਨ ਦਿੱਲੀ ਦੇ ਵਿੱਚ ਪ੍ਰਦੂਸ਼ਣ ਵਧ ਰਿਹਾ ਗ੍ਰੈਪ 3 ਦੇ ਨਿਯਮ ਲੱਗ ਹੋ ਚੁੱਕੇ ਤੇ ਇਹਨਾਂ ਨਿਯਮਾਂ ਦੇ ਵਿੱਚ ਕੀ ਕੀ ਹੈ ਕਿ 5ਵੀਂ ਤੱਕ ਦੇ ਜਿਹੜੇ ਸਕੂਲ ਆ ਉਹ ਵੀ ਬੰਦ ਰੱਖਣ ਦੀ ਅਪੀਲ ਕੀਤੀ ਗਈ ਹੈ ਬਿਲਕੁਲ ਕੱਲ ਜਦ ਮੁੱਖ ਮੰਤਰੀ ਨੇ ਐਲਾਨ ਕੀਤਾ ਰਾਤ 3 ਦਿੱਲੀ ਤੋਂ ਬੰਦ ਹੋ ਗਿਆ ਹੈ ਜਿਸ ਤਰੀਕੇ ਤੇ ਜੋ ਹਵਾ ਹੈ ਉਹ ਬਹੁਤ ਕਨਸਰਨਿੰਗ ਹੈ ਮਤਲਬ ਰੈਡ ਜੋ ਹੈ ਰੈਡ ਅਲਰਟ ਹੈ ਹਵਾ ਨੂੰ ਲੈ ਕੇ ਜੋ ਜਮੀਨੀ ਹਵਾ ਹੈ ਆਸ ਵਿੱਚ ਸਰ ਮਕਤਬਾ ਬੂਲਵਾਰਡ ਤੋਂ ਪੋਟ੍ਰੀ ਸਕੂਲੀਏ ਜੋ ਹੈ ਕੱਲ ਦਿੱਲੀ ਦੇ ਉੱਚ ਮੰਤਰੀ ਨੇ ਗ੍ਰੀਨ ਰੀਨਾਲਪਨ ਦੀ ਐਲਾਨ ਕੀਤਾ ਕਿ 525 ਸਕੂਲ ਜਿਹੜਾ